ਮੰਮੀ, ਆਹ ਵੇਖ ਲਓ ਇਹਨਾਂ ਦੇ ਕੰਮ।
ਕੀ ਹੋਇਆ ਪਿੰਦਰ, ਬੜਾ ਗੁੱਸੇ 'ਚ ਆਇਆ ਤੂੰ?
ਮੰਮੀ, ਮੈਂ ਗੱਡੀ ਧੋਂਦਾ ਰਹਿ ਗਿਆ ਤੇ ਲਖਵਿੰਦਰ ਵੀਰ ਦੇ ਵੇਖ ਲਓ ਕੰਮ, ਗੱਡੀ ਲੈ ਕੇ ਤੇ ਗਾਂਹ ਗਏ ਨੇ।
ਹਾਂ ਲਖਵਿੰਦਰ, ਪੁੱਛ ਤੇ ਲੈਂਦਾ, ਚੱਲ ਕਮ ਸੇ ਕਮ ਤੂੰ ਧੋਣ ਡਿਆ ਹੈ ਤੇ ਅਸਲ ਕਿਤੇ ਜਾਣਾ ਹੀ ਸੀ।
ਮੰਮੀ, ਸਾਰਿਆਂ ਨੂੰ ਪਤਾ ਵਾ, ਕਿੰਨੇ ਦਿਨ ਹੋ ਚੱਲੇ ਸਾਨੂੰ ਕਹਿੰਦਿਆਂ ਨੂੰ ਵੀ ਅਸੀਂ ਜਾਣਾ, ਵਾਂਢੇ ਜਾਣਾ, ਸਿਰਫ ਉਹਨੂੰ ਅੱਜ ਦੀ ਛੁੱਟੀ ਉਡੀਕਣ ਡਏ ਹਾਂ।
ਆ ਇਹ ਤੇ ਗੱਲ ਠੀਕ ਹੈ, ਉਹਨਾਂ ਦੀ ਗਲਤੀ, ਜੇ ਖੜਨੀ ਸੀ ਤੇ ਪੁੱਛ ਕੇ ਖੜਦੇ।
ਪਰ ਕਿੱਥੇ, ਉਹਨੇ ਲਾਇਆ ਦਾਅ, ਲੈ ਕੇ ਗਾਂਹ ਗਿਆ ਏ। ਗਏ ਕਿੱਥੇ ਨੇ ਉਦਾਂ ਉਹ?
ਉਹ ਗਏ ਨੇ, ਆਖਣ ਡਈ ਸੀ ਕਵਲ ਵੀ ਪਿੰਡ ਜਾਣਾ ਮੈਂ।
ਮੰਮੀ, ਫਿਰ ਉਹਨਾਂ ਜਾਣ ਕੇ ਖੜੀ ਏ।
ਚੱਲ ਪੁੱਤ, ਕੋਈ ਨਹੀਂ, ਜਾਣ ਕੇ ਖੜੀ ਐ ਤੇ ਤੁਸੀਂ ਹੁਣ ਮੋਟਰਸਾਈਕਲ ਤੇ ਤੁਰ ਜਾਓ ਫਿਰ।
ਮੰਮੀ, ਮੋਟਰਸਾਈਕਲ ਤੇ ਕਿੱਥੋਂ? ਮੈਂ ਤੇ ਇਹਨੂੰ ਆਖਣ ਡਿਆ ਵੀ ਚੱਲੀਏ ਨਵਦੀਪ ਨੂੰ, ਉਹ ਨਹੀਂ ਜੇ ਮੰਨਣ ਡਈ। ਤੁਹਾਨੂੰ ਵੀ ਪਤਾ ਬਾਹਰ ਮੌਸਮ ਕਿਦਾਂ ਦਾ ਵਾ, ਛਿੱਟ ਕਣੀ ਦਾ ਮੌਸਮ ਹੈ, ਜੇ ਮੀਂਹ ਆ ਗਿਆ ਰਾਹ 'ਚ ਤਾਂ ਅਸੀਂ ਕੀ ਕਰਾਂਗੇ?
ਆਹੋ, ਇਹ ਤੇ ਗੱਲ ਹੈ ਹੀ, ਦੂਰ ਦਾ ਸਫ਼ਰ ਹੈ ਨਾਲੇ।
ਉਹਨਾਂ ਦੇ ਇੱਥੇ ਜਾਣਾ ਸੀ, ਮਸਾਂ ਕੋਈ 20 ਮਿੰਟ ਦਾ ਰਾਹ ਨਹੀਂ ਤੇ ਬੰਦਾ ਮੋਟਰਸਾਈਕਲ ਲੈ ਜਾਂਦਾ ਏ। ਪਤਾ ਵੀ ਅੱਜ ਛੁੱਟੀ ਏ, ਘਰੇ ਹੀ ਨੇ।
ਆਹ ਤੇ ਨਾਲੇ ਇਹਨਾਂ ਦੇ ਛੁੱਟੀ ਦਾ ਦਾਅ ਹੁੰਦਾ ਵੀ ਚੱਲ ਜਿੱਦਣ ਛੁੱਟੀ ਹੋਏ ਉਦਣ ਕਿਤੇ ਜਾਣਾ ਆਉਣਾ ਹੁੰਦਾ ਵਾ। ਲਖਵਿੰਦਰ ਦੀ ਨਾ ਬਹੁਤ ਵੱਡੀ ਗਲਤੀ ਹੈ, ਇੰਨਾ ਸਮਝਦਾਰ ਤੇ ਉਹ ਬਣਦਾ ਹੀ ਨਹੀਂਗਾ।
ਮੰਮੀ, ਜਾਣ ਕੇ ਜਿੱਦਾਂ ਹੀ ਕਰਦੇ ਨੇ।
ਵੀ ਮੈਂ ਸਿਆਣਾ ਬਣਾ, ਵੀ ਚੱਲ ਜੇ ਚੀਜ਼ ਖੜਨੀ ਹੁੰਦੀ ਹੈ ਲੋੜ ਪਈ ਨੂੰ ਤੇ ਮੈਂ ਪੁੱਛ ਹੀ ਲਵਾਂ ਉਹਨੂੰ।
ਮੈਂ ਕਿਹੜੀ ਰੋਜ਼ ਖੜਨ ਡਿਆ ਆਂ? ਮੈਂ ਤਾਂ ਮੋਟਰਸਾਈਕਲ ਤੇ ਸਾਰ ਲੈਣਾ। ਅੱਜ ਮੈਂ ਕਿਹਾ ਚਲ ਉਹਨੇ ਫੋਨ ਕੀਤਾ ਵੀ ਅਸੀਂ ਆਉਣ ਲੱਗੇ ਆ। ਇੰਨਾ ਨਹੀਂ ਹੁਣ ਮੈਨੂੰ ਪਤਾ ਵੀ ਉਹ ਵਿਚਾਰੀ ਨੇ ਕਰ ਦਿੱਤਾ ਕਿ ਨਹੀਂ ਕੀਤਾ। ਜੇ ਤੇ ਕਰਤਾ ਹੈ ਤੇ ਉਹ ਕੀ ਆਖਣਗੇ ਜਦੋਂ ਉਹਨਾਂ ਨੇ ਹੁਣ ਨਾ ਕੀਤੀ?
ਇਹ ਤੇ ਗੱਲ ਹੈ ਹੀ ਹੈ।
ਵੀ ਅਸੀਂ ਨਹੀਂ ਆਉਣਾ, ਉਹ ਕੀ ਸੋਚਣਗੇ ਵੀ ਕਿਉਂ ਨਹੀਂ ਆਉਣਾ ਇਹਨਾਂ ਨੇ?
ਨਾਲੇ ਉਹਨਾਂ ਆਖਣਾ ਪੈਰ ਤੇ ਹੀ ਹੁਣ ਨਾ ਕਰ ਦਿੱਤੀ ਏ, ਇਹਨਾਂ ਦੇ ਘਰ ਖਰੇ ਕੀ ਗੱਲ ਹੋ ਗਈ ਏ।
ਤੇ ਹੋਰ ਜੇ ਹੁਣ ਸਾਡੇ ਘਰ ਹੀ ਕਿਸੇ ਨੇ ਆਉਣਾ ਹੋਵੇ, ਆਪਾਂ ਵੀ ਤਿਆਰੀ ਕੀਤੀ ਹੁੰਦੀ ਏ। ਬਿਲਕੁਲ। ਅਗਲੇ ਨੇ ਸੌ ਤਿਆਰੀ ਕੀਤੀ ਹੋਣੀ ਏ।
ਇਸ ਗੱਲ 'ਚ ਤੇ ਗਲਤੀ ਉਹਦੀ ਮੈਂ ਵੀ ਮੰਨਨੀ ਏ।
ਪਰ ਮੰਮੀ, ਏਦਾਂ ਥੋੜਾ ਚੰਗਿਆਂ ਲੱਗੀਦਾ। ਹੁਣ ਤੁਸੀਂ ਦੱਸੋ ਕੀ ਕਰੀਏ ਹੁਣ ਅਸੀਂ?
ਤੂੰ ਮੇਰਾ ਪੁੱਤ ਹੁਣ ਨਾ ਖੱਪ ਨਾ, ਉਹ ਆਏਗਾ ਨਾ ਤੇ ਮੈਂ ਉਹਦੇ ਕੰਨ ਖਿੱਚਾਂਗੀ। ਤੁਸੀਂ ਤੇ ਤੁਰੇ ਰਹਿੰਦੇ ਹੋ, ਉਹਨਾਂ ਤੇ ਜਿੱਦਣ ਕਿਤੇ ਛੁੱਟੀ ਹੋਏ ਤੇ ਉਦਣ ਹੀ ਜਾਣਾ ਹੁੰਦਾ, ਉਹ ਵੀ ਉਹ ਮਜਬੂਰੀ ਜਾਂਦੇ ਨੇ, ਸਵੇਰੇ ਜਾਂਦੇ ਨੇ, ਸ਼ਾਮਾਂ ਨੂੰ ਉਹਨਾਂ ਆਉਣਾ ਪੈਂਦਾ ਵਾਪਸ।
ਤੇ ਹੋਰ ਮੰਮੀ, ਕਿਉਂ ਕਿ ਇਹ ਥੋੜਾ ਗੱਲ ਆ ਵੀ ਸਾਂਝੀ ਚੀਜ਼ ਹੈ, ਜਿਹੜਾ ਮਰਜ਼ੀ ਲੈ ਜਾਏ, ਕਿਹੜੀ ਇਕੱਲੇ ਦੀ ਜਾਂ ਮੇਰੀ ਜਾਂ ਉਹਦੀ ਹੈ। ਸਾਡੀ ਤੇ ਮਜਬੂਰੀ, ਚਲੋ ਰੋਜ਼ ਹੀ ਮੋਟਰਸਾਈਕਲ ਖੜਨਾ ਪੈਂਦਾ ਵਾ। ਇਹ ਸਾਰਿਆਂ ਦੀ ਉਦੋਂ ਸਹਿਮਤੀ ਨਾਲ ਹੀ ਗੱਲ ਹੋਈ ਸੀ ਨਾ ਵਿਆਹ ਤੋਂ ਪਹਿਲਾਂ, ਜਦੋਂ ਆਂਦੇ ਸੀ ਵੀ ਸਾਡੀ ਕੁੜੀ ਨੌਕਰੀ ਕਰਦੀ ਤਾਂ ਆਪਾਂ ਉਹਨੂੰ ਨੌਕਰੀ ਕਰਾਉਣੀ ਹੈ। ਤੁਸੀਂ ਉਦੋਂ ਬੜੇ ਖੁਸ਼ ਹੋ ਵੀ ਨੂੰਹ ਸਾਨੂੰ ਨੌਕਰੀ ਵਾਲੀ ਮਿਲਣੀ ਹੈ। ਤੇ ਜਦੋਂ ਮੈਂ ਤੁਹਾਨੂੰ ਆਖਿਆ ਵੀ ਇਹਨੂੰ ਐਕਟਿਵਾ ਲਿਆ ਦਈਏ, ਤਾਂ ਵੀ ਨਹੀਂ ਤੁਸੀਂ ਮੰਨਦੇ।
ਨਹੀਂ ਨਹੀਂ ਪੁੱਤ, ਐਕਟਿਵਾ ਨਹੀਂ ਲੈ ਕੇ ਦੇਣੀ ਹੈਗੀ, ਤੈਨੂੰ ਪਤਾ ਵੀ ਸੜਕ ਬੜੀ ਚੱਲਦੀ ਏ ਤੇ ਡਰ ਆਉਂਦਾ ਵਾ।
ਤੇ ਆਹੋ ਮੰਮੀ, ਇਹ ਚ ਭਲਾ ਸਾਡਾ ਕੀ ਕਸੂਰ ਹੈ?
ਆਏਗਾ ਨਾ ਤੇ ਉਹਨੂੰ ਮੈਂ ਆਖਣਾ ਵਾ ਵੀ ਇਹੋ ਜਿਹੀਆਂ ਘਰ 'ਚ ਚਲਾਕੀਆਂ ਨਹੀਂ ਚੱਲਦੀਆਂ ਹੁੰਦੀਆਂ ਸਾਂਝੇ ਘਰ 'ਚ। ਜਦੋਂ ਕਿਤੇ ਜਾਣਾ ਪਏ ਨਾ, ਇੱਕ ਦੂਜੇ ਨੂੰ ਪੁੱਛਣਾ ਪੈਂਦਾ ਵਾ। ਤੇ ਉਹਨੂੰ ਮੈਂ ਆਖਣਾ ਵੀ ਤੂੰ ਪੁੱਛ ਕੇ ਗੱਡੀ ਖੜੀ ਸੀ?
ਮੰਮੀ, ਮੈਂ ਤਾਂ ਤੁਹਾਨੂੰ ਰਾਤੀ ਦੱਸਿਆ ਸੀ ਵੀ ਅਸੀਂ ਜਾਣਾ ਏ।
ਪਿੰਦਰ, ਮੇਰੇ ਕੋਲੋਂ ਵੀ ਗਲਤੀ ਹੋ ਗਈ ਏ, ਮੇਰੀ ਤੇ ਅੰਦਰ ਅੱਖ ਹੀ ਲੱਗ ਗਈ ਜਦੋਂ ਉਹਨੇ ਖੜੀ ਏ। ਆ ਤੇ ਤੂੰ ਆਇਆ, ਹੁਣ ਤੇਰੀ ਆਵਾਜ਼ ਆਈ ਏ ਤੇ ਮੈਂ ਉੱਠੀ ਆਂ।
ਚਲੋ ਮੰਮੀ, ਹੁਣ ਫਿਰ ਕੀ ਕਰਨਾ ਮੈਂ?
ਬੜਾ ਅੰਦਰ ਰੌਲਾ ਪੈਣ ਡਿਆ ਪਿੰਦਰ, ਕੀ ਹੋਇਆ?
ਮੰਮੀ, ਕੀ ਹੋਇਆ? ਬੜਾ ਰੌਲਾ ਪੈਣ ਡਿਆ ਸੀ। ਜੇ ਮੈਂ ਬਾਹਰ ਪਿੰਦਰ ਨੂੰ ਪੁੱਛਿਆ ਤੇ ਉਹ ਵੀ ਮੂੰਹ ਜਿਹਾ ਬਣਾ ਕੇ ਚਲ ਗਿਆ ਵਾ।
ਹੋਣਾ ਕੀ ਏ, ਇਹਨਾਂ ਨੇ ਕਿਤੇ ਜਾਣਾ ਸੀ ਨਵ ਦੇ ਰਿਸ਼ਤੇਦਾਰਾਂ ਦੇ, ਉਹਨੇ ਗੱਡੀ ਧੋਤੀ ਸੀ ਤੇ ਉਹ ਦੂਜਾ ਆਇਆ ਈ, ਉਹਨੇ ਆਣ ਕੇ ਚੁੱਪ ਕਰਕੇ ਨਾ ਕਿਸੇ ਨੂੰ ਪੁੱਛਿਆ ਨਾ ਗਿੱਛਿਆ। ਉਹਦਾ ਫਰਜ਼ ਤੇ ਹੈ ਸੀ ਨਾ ਪੁੱਛਣ ਦਾ। ਹੁਣ ਆਪੋ ਆਪਣੇ ਥਾਈਂ ਹਰ ਕੋਈ ਤਿਆਰ ਹੋਇਆ ਹੁੰਦਾ ਵਾ। ਇਹਨਾਂ ਜਾਣਾ ਸੀ ਗੱਡੀ ਲੈ ਕੇ, ਉਹ ਆਇਆ, ਨਾ ਪੁੱਛਿਆ ਨਾ ਗਿੱਛਿਆ, ਉਹ ਦਾਅ ਲਾ ਕੇ ਤੇ ਆਪਣਾ ਗਾਂਹ ਗਿਆ ਲੈ ਕੇ।
ਮੰਮੀ, ਕਵਲ ਤੇ ਕੱਲ ਦੀ ਕਹਿਣ ਡਈ ਵੀ ਆਪਾਂ ਸਵੇਰੇ ਜਾਣਾ ਵਾ, ਤੇ ਪਿੰਦਰ ਹੋਣਾਂ ਨੇ ਤੇ ਕਦੀ ਸਾਨੂੰ ਨਾ ਦੱਸਿਆ ਨਾ ਪੁੱਛਿਆ ਵੀ ਅਸੀਂ ਕਿਤੇ ਜਾਣਾ ਵਾ ਜਾਂ ਆਉਣਾ ਵਾ। ਤੇ ਫਿਰ ਕੀ ਹੋਇਆ ਜੇ ਉਹ ਗੱਡੀ ਲੈ ਗਏ ਨੇ ਤੇ ਇਹ ਮੋਟਰਸਾਈਕਲ ਲੈ ਜਾਣ?
ਉਹ ਤੇ ਤੇਰੀ ਗੱਲ ਠੀਕ ਹੈ, ਮੈਂ ਬਾਹਰ ਵੇਖਾਂ ਮੌਸਮ ਕਿਹੋ ਜਿਹਾ ਵਾ, ਛਿੱਟਕਣੀ ਦੇ ਦਿਨ ਨੇ, ਤੇ ਜੇ ਮੋਟਰਸਾਈਕਲ ਤੇ ਜਾਣ ਤਾਂ ਘੰਟਾ ਡੇਢ ਲੱਗ ਜਾਂਦਾ ਉਹਨਾਂ ਨੂੰ, ਤੇ ਰਾਹ 'ਚ ਉਂਝ ਭਿੱਜ ਜਾਣ, ਤੇ ਨਾਲੇ ਉਹਨਾਂ ਨੇ ਆਉਂਦਿਆਂ ਵਾਪਸ ਵੀ ਆਉਣਾ। ਤੈਨੂੰ ਪਤਾ ਵੀ ਉਹਨਾਂ ਦੀ ਡਿਊਟੀ ਦਾ ਕੰਮ ਹੈ, ਰਾਤ ਨੂੰ ਉਹਨੂੰ ਜ਼ਰੂਰੀ ਆਉਣਾ ਪੈਂਦਾ ਵਾ। ਤੇ ਇਹ ਤੇ ਆਹ ਥਾਂ ਸੀ, 10 ਮਿੰਟ ਦਾ ਸਾਰਾ ਰਾਹ ਸੀ, ਇਹ ਬੰਦਾ ਮੋਟਰਸਾਈਕਲ ਤੇ ਤੁਰ ਜਾਂਦਾ ਤੇ ਬੇਸ਼ੱਕ ਰਾਤ ਵੀ ਰਹਿ ਪੈਂਦੇ, ਤੇ ਇਹਨਾਂ ਦੀ ਕਿਹੜੀ ਗੱਲ ਸੀ?
ਮੰਮੀ, ਜੇ ਇਹਨਾਂ ਨੇ ਜਾਣਾ ਸੀ ਵੀ ਜ਼ਰੂਰੀ ਸੀ, ਤੇ ਇਹ ਸਗੋਂ ਰਾਤ ਸਾਰਿਆਂ ਨਾਲ ਗੱਲ ਕਰਦੇ ਵੀ ਅਸੀਂ ਸਵੇਰੇ ਜਾਣਾ ਵਾ, ਤੇ ਚੱਲ ਕਵਲ ਹੁਣਾਂ ਨੂੰ ਵੀ ਪਤਾ ਹੁੰਦਾ, ਉਹ ਗੱਡੀ ਨਾ ਖੜਦੇ, ਮੋਟਰਸਾਈਕਲ ਲੈ ਜਾਂਦੇ।
ਚੱਲ ਮੇਰੇ ਨਾਲ ਪਿੰਦਰ ਨੇ ਤੇ ਗੱਲ ਕੀਤੀ ਸੀ, ਗਲਤੀ ਤੇ ਮੇਰੀ ਵੀ ਹੋ ਗਈ ਆ ਵੀ ਮੈਂ ਉਹਨੂੰ ਕਹਿ ਨਹੀਂ ਸਕੀ, ਪਰ ਉਹਦਾ ਫਰਜ਼ ਤੇ ਹੈ ਨਾ, ਸਾਂਝੀ ਜਦੋਂ ਚੀਜ਼ ਹੋਏ ਨਾ ਪੁੱਛ ਕੇ ਖੜਨੀ ਚਾਹੀਦੀ ਹੈ, ਭਾਵੇਂ ਉੱਥੇ 2 ਮਿੰਟ ਦਾ ਰਾਹ ਹੋਵੇ।
ਮੰਮੀ, ਜੇ ਵੇਖਿਆ ਜਾਏ ਤੇ ਕਸੂਰ ਤੇ ਫਿਰ ਤੁਹਾਡਾ ਵੀ ਆ। ਜੇ ਤੁਹਾਨੂੰ ਉਹਨਾਂ ਨੇ ਰਾਤ ਦਾ ਦੱਸਿਆ ਸੀ ਤੇ ਤੁਸੀਂ ਗੱਲ ਕਰਦੇ ਸਾਡੇ ਨਾਲ।
ਮੈਨੂੰ ਕੀ ਪਤਾ ਸੀ ਵੀ ਇਹਨਾਂ ਜਾਣਾ ਵਾ? ਜੇ ਜਾਣਾ ਵੀ ਹੁੰਦਾ ਤਾਂ ਮੋਟਰਸਾਈਕਲ ਲੈ ਜਾਂਦੇ ਆ ਇਹ।
ਮੰਮੀ, ਰਾਤੀ ਜਦੋਂ ਆਪਾਂ ਰੋਟੀ ਖਾਣ ਡੇ ਹਾਂ, ਕਵਲ ਗੱਲ ਤੇ ਕਰਨ ਡਈ ਵੀ ਆਪਾਂ ਸਵੇਰੇ ਜਾਣਾ ਵਾ, ਉਤਰਾ ਹੀ ਨਾ ਤੁਹਾਡਾ ਸਾਡੇ ਕਿਸੇ ਗੱਲ ਵੱਲ ਵੀ ਧਿਆਨ ਨਹੀਂ ਹੁੰਦਾ।
ਮੈਨੂੰ ਕੀ ਪਤਾ ਸੀ ਵੀ ਇਹਨਾਂ ਗੱਡੀ ਤੇ ਜਾਣਾ, ਮੈਂ ਕਹਿੰਦੀ ਆ ਖਰੇ ਇਹਨਾਂ ਮੋਟਰਸਾਈਕਲ ਤੇ ਜਾਣਾ ਵਾ।
ਚਲੋ ਮੰਮੀ, ਹੁਣ ਜੋ ਹੋ ਗਿਆ ਠੀਕ ਹੋ ਗਿਆ, ਐਵੇਂ ਨਾ ਛੋਟੀ ਜੀ ਗੱਲ ਬਦਲੇ ਘਰ 'ਚ ਲੜਾਈ ਪਾਇਆ ਕਰੋ।
ਹਾਂਜੀ, ਉਹ ਨਾ ਜ਼ਰੂਰੀ ਕੰਮ ਸੀ, ਤਾਂ ਕਰਕੇ ਨਹੀਂ ਆਇਆ ਗਿਆ। ਹੁਣ ਤਾਂ ਅਸੀਂ ਤਿਆਰ ਹੋਏ ਹਾਂ, ਫਿਰ ਤੁਹਾਨੂੰ ਪਤਾ ਵਾ ਫਿਰ ਕੰਮ ਤੇ ਛੱਡੇ ਨਹੀਂ ਜਾਂਦੇ। ਕੋਈ ਨਹੀਂ, ਕੋਈ ਨਹੀਂ, ਹੁਣ ਜਿੱਦਣ ਮੈਨੂੰ ਛੁੱਟੀ ਹੋਊਗੀ ਨਾ, ਉਦਣ ਮੈਂ ਆਵਾਂਗੀ। ਕੋਈ ਗੱਲ ਨਹੀਂ, ਆਉਣਾ ਕਿਉਂ ਨਹੀਂ ਅਸੀਂ। ਹਾਂਜੀ, ਚਲੋ ਠੀਕ ਹੈ, ਕੋਈ ਨਹੀਂ, ਚੰਗਾ।
ਕਿਹਨੂੰ ਕਰਨ ਡਈ?
ਉਹਨਾਂ ਦਾ ਫੋਨ ਆਉਂਦਾ ਸੀ ਤੇ ਇਹਨਾਂ ਵਿਚਾਰਿਆਂ ਨੂੰ ਹੁਣ ਮੈਂ ਕੀ ਆਂਦੀ ਵੀ ਅਸੀਂ ਕਿਹੜੀ ਗੱਲੋਂ ਨਹੀਂ ਆਏ।
ਕੀ ਆਖਿਆ ਉਹਨਾਂ ਨੂੰ?
ਹੁਣ ਉਹਨਾਂ ਨੂੰ ਮੈਂ ਬਹਾਨਾ ਲਾਇਆ ਕਿ ਮੈਨੂੰ ਕੋਈ ਜ਼ਰੂਰੀ ਕੰਮ ਪੈ ਗਿਆ ਵਾ।
ਨਵਦੀਪ, ਤੂੰ ਤਾਂ ਕੱਪੜੇ ਵੀ ਬਦਲ ਲਏ ਨੇ। ਮੰਮੀ ਆਖਣ ਡਈ ਵੀ ਮੋਟਰਸਾਈਕਲ ਤੇ ਚੱਲ ਜਾਓ, ਚੰਗਿਆਂ ਨਹੀਂ ਲੱਗੀਦਾ।
ਮੈਂ ਤੇ ਹੁਣ ਉਹਨਾਂ ਨੂੰ ਫੋਨ ਵੀ ਕਰਤਾ ਵਾ।
ਯਾਰ, ਕੋਈ ਸਮਝ ਨਹੀਂ ਲੱਗਣ ਡਈ ਮੈਨੂੰ ਤੇ। ਪੰਗਾ ਹੀ ਪਾ ਲਿਆ ਆਪਾਂ ਤੇ। ਪਤਾ ਹੁੰਦਾ ਆਪਾਂ ਤਿਆਰ ਹੀ ਨਾ ਹੁੰਦੇ ਜਾਣ ਨੂੰ।
ਤੇ ਨਹੀਂ, ਉਹਨਾਂ ਨੂੰ ਪਤਾ ਤੇ ਹੈਗਾ ਵੀ ਕਿੰਨੇ ਦਿਨ ਦੇ ਤਿਆਰ ਹੁੰਦੇ ਨੇ ਜਾਣ ਵਾਸਤੇ। ਉਹਨਾਂ ਨੇ ਵੀ ਜਾਣਬੁੱਝ ਕੇ ਗੱਡੀ ਖੜੀ ਆ।
ਰੀਸਾਂ ਕਰਦੇ ਨੇ ਪਤਾ ਨਹੀਂ ਸਾਡੇ ਨਾਲ ਕਾਹਦੀਆਂ।
ਕੀ ਪਤਾ ਕੀ ਲੈਣਾ ਇਹਨਾਂ ਨੇ ਸਾਡੇ ਤੋਂ।
ਮੇਰਾ ਤਾਂ ਹੋਰ ਇੱਕ ਜੀ ਕਰਦਾ ਵਾ।
ਕੀ ਜੀ ਕਰਦਾ ਹੁਣ ਤੁਹਾਡਾ?
ਮੈਂ ਤਾਂ ਨਾ ਮੰਮੀ ਨੂੰ ਆਖਿਆ ਵੀ ਸਾਨੂੰ ਵੱਖਰਿਆਂ ਕਰ ਦੋ।
ਨਾ ਨਾ ਪਿੰਦਰ, ਵੱਖਰੇ ਨਹੀਂ ਆਪਾਂ ਹੋਣਾ।
ਉਹ ਨਵਦੀਪ, ਮੇਰੀ ਗੱਲ ਸੁਣ, ਜੇ ਵੱਖਰੇ ਹੋਵਾਂਗੇ ਆਪਣੀ ਮਰਜ਼ੀ ਨਾਲ ਜਾ ਆ ਤੇ ਸਕਾਂਗੇ ਕਿਤੇ।
ਨਹੀਂ, ਅਸੀਂ ਨਹੀਂ ਵੱਖਰੇ ਹੋਣਾ। ਤੁਸੀਂ ਨਿੱਕੀ ਜਿਹੀ ਗੱਲ ਦਾ ਗੁੱਸਾ ਕਰ ਗਏ ਜੇ, ਜਦੋਂ ਮੈਂ ਤੇ ਗੁੱਸਾ ਕੀਤਾ ਨਹੀਂ ਆ।
ਉਹ ਨਵਦੀਪ, ਗੁੱਸੇ ਵਾਲੀ ਗੱਲ ਹੈ? ਹੁਣ ਕੋਈ ਕੀ ਸੋਚੇਗਾ ਜਿੱਥੇ ਜਾਣਾ ਸੀ ਅਸੀਂ।
ਕੋਈ ਨਹੀਂ, ਉਹਨਾਂ ਨੂੰ ਮੈਂ ਕਹਿ ਤਾ, ਉਹਨਾਂ ਨੇ ਕੁਝ ਨਹੀਂ ਸੋਚਣਾ।
ਚੰਗਾ, ਸੋਚਣਾ ਨਹੀਂ। ਜੇ ਸਾਡੇ ਕਿਸੇ ਨੇ ਆਉਣਾ ਹੈ, ਇੰਨੀ ਤਿਆਰੀ ਕਰਾ ਕੇ ਤੇ ਕੋਈ ਆਖੇ ਨਹੀਂ ਆਉਣਾ ਤੇ ਆਪ ਨੂੰ ਕਿੱਦਾਂ ਦਾ ਫੀਲ ਹੋਵੇ?
ਕੁਝ ਨਹੀਂ ਕਹਿੰਦੇ ਉਹ, ਹੁਣ ਉਹਨਾਂ ਨੂੰ ਵੀ ਪਤਾ ਵਾ ਵੀ ਇਹ ਜਾਂਦੀ ਹੈ ਕੰਮ ਤੇ, ਤੇ ਕੰਮ ਤੇ ਜ਼ਰੂਰੀ ਹੈ ਨਾ ਪਹਿਲਾਂ। ਜੇ ਉਦਾਂ ਕੋਈ ਬਹਾਨਾ ਲਾਵੇ ਫਿਰ ਗੱਲ ਹੋਰ ਹੁੰਦੀ ਆ।
ਹੁਣ ਤੂੰ ਤਾਂ ਆਖਿਆ ਕਿ ਵੀ ਮੈਨੂੰ ਕੰਮ ਹੈ।
ਹਾਂਜੀ।
ਚਲੋ ਫਿਰ।
ਪਿੰਦਰ, ਪਿੰਦਰ ਤਾਂ ਖਰੇ ਸੌਂ ਗਿਆ ਵਾ। ਪਿੰਦਰ।
ਹਾਂ ਮੰਮੀ।
ਉੱਠ ਤਾਂ ਮੇਰਾ ਪੁੱਤ, ਮੈਂ ਨਾ ਹਵੇਲੀ ਵੱਲ ਗਈ ਸਾਂ।
ਦੱਸੋ ਮੰਮੀ, ਕੀ ਕਹਿਣਾ ਜੇ?
ਦੱਸਣਾ ਕੀ ਹੈ, ਮੈਂ ਹਵੇਲੀ ਵੱਲੋਂ ਆਈ ਆ ਤੇ ਮੈਂ ਵੇਖਣ ਡਈ ਸਾਂ ਵੀ ਉਹ ਤੁਰ ਗਿਆ ਵਾ, ਨਾ ਕੁਝ ਕੀਤਾ ਨਾ ਕਤਰਿਆ ਵਾ, ਤੇ ਡੰਗਰ ਉਤਰਾ ਭੁੱਖੇ ਬੱਝੇ ਪਏ ਨੇ, ਤੇ ਜਾ ਮੇਰਾ ਪੁੱਤ ਨਾ ਤੂੰ ਪੱਠੇ ਕੁਤਰ ਕੇ ਤੇ ਪਾ ਆ।
ਮੰਮੀ, ਕੁਤਰ ਕੇ ਵੀ ਨਹੀਂ ਗਿਆ?
ਐਡਾ ਮੂਰਖ ਹੈ, ਕੁਤਰ ਕੇ ਵੀ ਨਹੀਂ ਗਿਆ ਹੈਗਾ। ਤੇ ਜਾ ਮੇਰਾ ਪੁੱਤ, ਤੂੰ ਨਾ ਪੱਠੇ ਕੁਤਰ ਕੇ ਪਾ ਆ ਤੇ ਨਾਲ ਸਾਹਿਲ ਨੂੰ ਲੈ ਲੈ।
ਇੱਥੇ ਹੀ ਮੰਮੀ, ਸਾਹਿਲ ਨੂੰ ਘਲਾਓ, ਮੇਰੇ ਕੋਲ ਇਕੱਲੇ ਕੋਲ ਥੋੜਾ ਕੁਤਰੇ ਜਾਣੇ ਨੇ, ਦੋ ਜਾਣੇ ਹੋਣਗੇ ਫੇਰ ਹੀ ਆ।
ਚੱਲ ਮੈਂ ਉਹਨੂੰ ਆਨੀ, ਉਹ ਵੇਖ ਅੰਦਰ ਆ।
ਜਾ ਘਲਾਓ ਫਿਰ।
ਸਾਹਿਲ।
ਹਾਂਜੀ।
ਮੇਰਾ ਪੁੱਤ, ਇਹਨੂੰ ਧਰ ਇੱਥੇ ਤੇ ਜਾ ਨਾ ਹਵੇਲੀ ਵੱਲ ਜਰਾ ਕੁ।
ਕੀ ਹੋਇਆ ਵਾ?
ਹੋਣਾ ਕੀ ਹੈ, ਪਿੰਦਰ ਗਿਆ ਈ ਤੇ ਉਹਦੇ ਕੋਲ ਕੱਲੇ ਕੋਲੋਂ ਪੱਠੇ ਨਹੀਂ ਗੇ ਪੈਣੇ, ਤੇ ਤੂੰ ਵੀ ਮੇਰਾ ਪੁੱਤ ਉਹਦੇ ਨਾਲ ਪਵਾ। ਸਵੇਰ ਦੀਆਂ ਮੱਝਾਂ ਉਸ ਤਰ੍ਹਾਂ ਭੁੱਖੀਆਂ ਬੱਝੀਆਂ ਨੇ।
ਕੋਈ ਨਹੀਂ, ਮੈਂ ਪਵਾ ਆਉਣਾ ਵਾ।
ਆਹੋ, ਚੱਲ ਉੱਠ ਤਾਂ ਮੇਰਾ ਪੁੱਤ, ਇਹ ਫੇਰ ਆਣ ਕੇ ਵੀ ਵੇਖ ਲਈਂ।
ਕੋਈ ਨਹੀਂ, ਮੈਂ ਜਾਂਦਾ ਵਾਂ।
ਆ ਜਾ ਯਾਰ, ਬਹਿ ਜਾ ਘੜੀ, ਕੁਤਰ ਲੈਨੇ ਆ ਪੱਠੇ ਵੀ ਓਏ।
ਛੇਤੀ ਕਰੋ ਫਿਰ, ਮੈਂ ਫਿਲਮ ਵੀ ਵੇਖਣ ਡਿਆ ਇੱਕ, ਬੜੀ ਵਧੀਆ ਆਉਣ ਡਈ ਹੈ।
ਉਹ ਕਿਹੜੀ?
ਹੈਗੀ ਇੱਕ ਜਿਹੜੀ ਮੈਂ ਤੁਹਾਨੂੰ ਦੱਸੀ ਸੀ ਪਿੱਛੇ।
ਅੱਛਾ, ਜਿਹੜੀ ਉਦੋਂ ਦੱਸਣ ਡਿਆ?
ਹਾਂ।
ਯਾਰ, ਮੇਰੇ ਤੇ ਆਉਣ ਨਹੀਂ ਡਈ ਫੋਨ ਤੇ।
ਮੈਂ ਵੀ ਅੱਜ ਹੀ ਡਾਊਨਲੋਡ ਕੀਤੀ, ਬੜੀ ਵਧੀਆ ਹੈ।
ਅੱਛਾ।
ਹਾਂ।
ਮੈਨੂੰ ਵੀ ਕਰ ਦੀਂ ਹਾਂ ਸੈਂਡ।
ਕੋਈ ਨਹੀਂ, ਮੈਂ ਕਰ ਦਾਂਗਾ।
ਲੈ ਵੀ ਧੁੱਪ ਲੱਗ ਗਈ ਆ, ਅਸੀਂ ਬੜੀ ਗਲਤੀ ਕਰ ਲਈ ਆ।
ਕੀ ਹੋ ਗਿਆ?
ਮੋਟਰਸਾਈਕਲ ਤੇ ਚੱਲ ਜਾਂਦੇ ਨਾ ਵਾਂਢੇ ਤੇ ਚੰਗੇ ਰਹਿਣਾ ਸੀ।
ਤੇ ਹੁਣ ਚੱਲ ਜਾਓ, ਹੁਣ ਕੀ?
ਬੱਲੇ ਤੇਰੇ, ਬੜਾ ਸਿਆਣਾ ਨਾ। ਟਾਈਮ ਵੇਖ ਕਿੰਨਾ ਹੋਣ ਡਿਆ ਹੁਣ, ਤੇ ਅਸੀਂ ਆਉਣਾ ਕਿਹੜੇ ਵੇਲੇ ਆ? ਮੁੜ ਕੇ ਸਵੇਰੇ ਤੇਰੀ ਚਾਚੀ ਨੇ ਡਿਊਟੀ ਤੇ ਵੀ ਜਾਣਾ ਹੁੰਦਾ।
ਚਲੋ ਫਿਰ ਆ ਜਾਓ, ਕੁਤਰੀਏ ਪੱਠੇ।
ਚੱਲ ਫਿਰ ਆ ਜਾ।
ਮੈਂ ਲਾ ਕੇ ਆਵਾਂ ਧਾਰਾਂ?
ਉਹ ਨਹੀਂ ਨਹੀਂ, ਧਾਰਾਂ ਮੈਂ ਲਾ ਕੇ ਆਉਣਾ ਹੈ।
ਚਲੋ ਲਾਓ। ਚਾਚੂ, ਪਾਣੀ ਡਾ ਦਈਏ ਡੰਗਰਾਂ ਨੂੰ?
ਪਾਣੀ ਉਹ ਸਵੇਰੇ ਡਾਹ ਕੇ ਗਿਆ ਵਾ। ਹਾਂ ਵੇ, ਤੱਜੇ ਪਿੱਛੇ ਹਟਾ ਕੇ ਗਿਆ ਵਾ। ਇਹਨਾਂ ਨੇ ਹੁਣ ਪੀਣਾ, ਪੱਠੇ ਪਾਈਏ ਆਪਾਂ।
ਚਲੋ ਫਿਰ।
ਆ ਲੈ ਜਾ। ਥੋੜੇ ਜਿਹੇ ਹੋਰ ਪਾ ਚੰਗਾ।
ਚੱਲੀਏ?
ਕਿੱਥੋਂ ਆਏ ਜੇ?
ਪੱਠੇ ਕੁਤਰ ਕੇ ਆਇਆ ਵਾਂ। ਬਾਹਰ ਧੁੱਪ ਵੇਖ ਕਿੱਡੀ ਵਧੀਆ ਲੱਗੀ ਏ। ਚੰਗੇ ਰਹਿਣਾ ਸੀ ਆਪਾਂ ਜੇ ਚੱਲ ਜਾਂਦੇ। ਆ ਕੰਮ ਤੇ ਨਹੀਂ ਨਾ ਕਰਨਾ ਪੈਣਾ ਮੈਨੂੰ।
ਬਸ ਤੁਸੀਂ ਕੰਮ ਦੇ ਕਰਕੇ ਕਹਿੰਦੇ ਚੱਲ ਜਾਂਦੇ, ਆਪੇ ਤੇ ਤੁਸੀਂ ਉਦੋਂ ਆਂਦੇ ਸੀ ਗੱਡੀ ਤੇ ਹੀ ਜਾਣਾ ਵਾ।
ਉਹ ਮੈਂ ਤੇ ਬਾਰਿਸ਼ ਕਰਕੇ ਆਖਿਆ, ਮੈਂ ਕਿਹਾ ਮੀਂਹ ਕਣੀ ਨਾ ਆ ਜਾਏ ਕਿਤੇ।
ਚਲੋ ਕੋਈ ਨਹੀਂ, ਹੁਣ ਜੋ ਹੋਣਾ ਹੀ ਹੋ ਗਿਆ ਵਾ। ਪਾਣੀ ਪੀਓ ਚੁੱਪ ਕਰਕੇ, ਕੰਮ ਵੀ ਥੋੜਾ ਬਹੁਤਾ ਕਰਨਾ ਹੀ ਚਾਹੀਦਾ ਬੰਦੇ ਨੂੰ।